ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਦੌਲਤਪੁਰੇ, ਨੀਵੇਂ ਦੇ ਉੱਚਾ ਹਨਾ ਇਹ?
ਉੱਚਾ ਉੱਚਾ।
ਉੱਚੇ ਦੌਲਤਪੁਰੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਦੌਲਤਪੁਰੇ ਤੋਂ ਜਿਹੜਾ ਚੂੜ ਚੱਕ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੌਜੂਦ ਆ ਵੀਰ ਹੁਣਾਂ ਦੇ ਸਾਰੇ ਆਲ ਐਨੀਮਲ ਸੇਲ ਆ ਮਿੱਤਰੋ, ਕਿਉਂਕਿ ਬਾਈ ਹੁਣਾਂ ਦਾ ਜਿਹੜਾ ਬਾਹਰ ਦਾ ਸਿਸਟਮ ਬਣਿਆ, ਇਸ ਕਰਕੇ ਸਾਰੇ ਜਾਨਵਰ ਬਾਈ ਹੁਣਾਂ ਨੇ ਵੇਚਣੇ ਆ। ਆਜੋ ਸਾਰੇ ਜਾਨਵਰਾਂ ਦੇ ਬਾਰੇ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਕੱਲੇ ਕੱਲੇ ਜਾਨਵਰ ਦੀ ਡਿਟੇਲ ਲੈ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਅੱਛਾ, ਘਰ ਆ ਗਿਆ ਆਪਣਾ ਚੂੜ ਚੱਕ ਵਾਲੀ ਸੜਕ ਤੇ ਹਨਾ ਵੀਰੇ?
ਸੈੱਟ ਆ ਬਾਈ ਜੀ। ਹਾਂਜੀ ਹਾਂਜੀ।
ਨਾਮ ਕੀ ਹੈ ਵੀਰੇ ਆਪਣਾ?
ਮੇਰਾ ਨਾਮ ਕੇਵਲ ਸਿੰਘ ਹੈ ਜੀ, ਪਿਤਾ ਦਾ ਨਾਮ ਮਨੋਹਰ ਸਿੰਘ ਹੈ ਜੀ।
ਠੀਕ ਹੈ ਵੀਰੇ। ਅੱਛਾ ਕੇਵਲ ਵੀਰੇ, ਸਾਰੇ ਜਾਨਵਰ ਹੀ ਵੇਚਣੇ ਫਿਰ ਬਾਈ?
ਹਾਂਜੀ ਹਾਂਜੀ, ਸਾਰੇ ਵੇਚਣੇ।
ਕੀ ਕਾਰਨ ਬਣ ਗਿਆ ਬਾਈ?
ਇਹ ਬਾਹਰ ਦਾ ਜੁਗਾੜ ਜਿਹਾ ਜੀ ਕਰਕੇ।
ਅੱਛਾ ਠੀਕ ਆ, ਜਹਾਜ਼ ਚੜੇਗਾ ਹੈ, ਲਏਗਾ ਤੂੰ ਵੀ ਝੂਟਾ ਹੈ, ਠੀਕ, ਉਤਰ ਗਿਆ ਹਵਾਵਾਂ ਚ ਉੱਡਣਾ ਹੁਣ ਹੈ ਨਾ ਵੀ।
ਹਾਂ ਹਾਂ, ਠੀਕ ਹੈ।
ਅੱਛਾ ਵੀਰੇ, ਝੋਟੀ ਦੇ ਕੀ ਡਿਟੇਲ ਆ ਬਾਈ?
ਇਹਦੇ ਬਾਈ ਦੋ ਮਹੀਨੇ ਦਾ ਹੋ ਗਿਆ ਇਹਨੂੰ ਸੂਈ ਨੂੰ, ਤੇ ਨੌ ਕਿਲੋ ਦੁੱਧ ਆ, ਤੇ ਇਹਦਾ ਰੇਟ ਹੈਗਾ ਅੱਸੀ ਹਜ਼ਾਰ ਰੁਪਈਆ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਵੀਰੇ। ਮਿਲਦੀ ਵੀਰੇ ਕਿਵੇਂ ਆ ਵੱਡੇ ਭਾਈ?
ਬਾਈ ਟੀਕੇ ਤੇ ਮਿਲਦੀ।
ਠੀਕ ਹੈ, ਤੇ ਦੋਵੇਂ ਟਾਈਮ?
ਹਾਂ ਹਾਂ, ਦੋਵੇਂ ਟਾਈਮ।
ਠੀਕ ਹੈ ਬਾਈ, ਠੀਕ ਹੈ ਬਾਈ। ਬੱਚਾ ਮਰ ਗਿਆ ਫਿਰ ਇਹਦਾ ਹੈ?
ਬੱਚਾ ਮਰ ਗਿਆ ਜੀ ਕਰਕੇ।
ਠੀਕ ਹੈ। ਲੈ ਮਿੱਤਰੋ, ਪੁੱਛੋ ਵੀ ਲੰਡੀ ਆ, ਸਮੁੰਦਰ ਕੱਦ ਦੇ ਵਿੱਚ ਆ। ਪਹਿਲਣ ਝੋਟੀ ਆ ਕਿ ਦੂਜੇ ਸੂਏ ਵੀਰੇ?
ਦੂਜੇ ਸੂਏ ਵੀਰੇ।
ਦੂਜੇ ਸੂਏ ਬਾਈ ਝੋਟੀ ਆ, ਨੌ ਕਿਲੋ ਦੁੱਧ ਆ, ਟੀਕੇ ਤੇ ਮਿਲਦੀ ਆ ਬਾਈ ਜਾਂਦਾ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਜਿੰਨੀ ਹੈਗੀ ਦੇਖ ਸਕਦੇ ਹੋ ਤੁਸੀਂ। ਨੀਲੀ ਰਾਵੀ 'ਚ ਪੈਂਦੀ ਆ, ਪੰਜ ਕਿੱਲਿਆਂ ਨਹੀਂ ਕਹਿ ਸਕਦੇ ਤੁਸੀਂ, ਕਿਉਂਕਿ ਨਿਸ਼ਾਨ ਇਹਦੇ ਜਿਹੜੇ ਕਵਰ ਹੈ ਨਹੀਂ ਗੇ ਮਿੱਤਰੋ, ਇੱਕ ਮੂੰਹ ਆ ਕੱਲਾ ਇਹਦਾ, ਬਾਕੀ ਨਿਸ਼ਾਨੀਆਂ ਪੈਰਾਂ ਤੇ ਹੈ ਨਹੀਂ ਗੀਆਂ। ਰੇਟ ਅੱਸੀ ਹਜ਼ਾਰ ਰੁਪਈਆ ਵਾ, ਵਿੱਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ। ਤੁਹਾਨੂੰ ਤੋੜ ਕੇ ਦੋ ਚਾਰ ਜਾਨਵਰ ਦਿਖਾ ਦੂੰਗਾ, ਕਿਉਂਕਿ ਥਾਂ ਭੀੜਾ ਵਾ ਬਾਈ ਦਾ। ਤੇ ਵੀਰੇ ਦੋ ਨੰਬਰ ਤੇ ਗਾਂ ਜਿਹੜੀ ਬਾਈ?
ਗਾਂ ਜੀ ਇਹ ਹੈਗੀ ਪੰਜਾਂ ਮਹੀਨੇ ਦੀ ਗੱਭਣ, ਤੇ ਤੇਰਾਂ ਕਿਲੋ ਦੁੱਧ ਆ ਜੀ ਇਹਦੇ ਥੱਲੇ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਪੰਜਾਂ ਮਹੀਨਿਆਂ ਦੀ ਗੱਭਣਾ, ਤੇਰਾਂ ਕਿਲੋ ਦੁੱਧ ਆ ਹੈ।
ਹਾਂਜੀ ਹਾਂਜੀ।
ਇਹਦਾ ਰੇਟ ਬਾਈ?
ਇਹਨਾਂ ਦਾ ਇਕੱਠਿਆਂ ਦੇ ਕਰ ਦਾਂਗੇ ਫਿਰ ਉਹਨਾਂ ਦਾ।
ਠੀਕ ਹੈ, ਤਿੰਨ ਗਾਵਾਂ ਹਨਾ?
ਹਾਂ, ਤਿੰਨ ਗਾਵਾਂ।
ਠੀਕ ਹੈ ਵੀ। ਕੱਢੀ ਬਾਹਰੋਂ ਵੀਰੇ, ਤੋਰੀ ਮਾੜਾ ਜਿਹਾ ਖੋਲੀ ਭਰਾ। ਲੈ ਵੀ ਮਿੱਤਰੋ, ਪੰਜਾਂ ਮਹੀਨਿਆਂ ਦੀ ਗੱਭਣਾ ਤੇ ਤੇਰਾਂ ਕਿਲੋ ਦੁੱਧ ਵੈੜ ਦੇ ਥੱਲੇ, ਚੈੱਕ ਪਾਸ, ਤੋਕੜ ਗੱਭਣ ਵੈੜ ਆ, ਚੰਗੇ ਦੁੱਧ ਤੇ ਚੱਲਦੀ ਆ ਬਾਈ ਮਿੱਤਰੋ। ਸਾਨੂੰ ਵੀ ਕਰਮਾਂ ਵਾਲੀ, ਕਿਉਂਕਿ ਹਜੇ ਮੌਸਮ ਵੀ ਗਰਮੀ ਦਾ ਵਾ, ਦੇਖ ਸਕਦੇ ਹੋ ਤੁਸੀਂ। ਲੈ ਠੀਕ ਆ ਬਾਈ, ਬਣਦੇ ਵੀਰੇ। ਓਕੇ ਠੀਕ ਹੈ ਬਾਈ। ਹੂੰ, ਪੱਕਾ ਮੰਨਦੀ ਥੋੜਾ ਜਿਹਾ ਨਾ।
ਹੈਂ ਪੱਕਾ ਮਾ
ਹੂੰ, ਥਾਂ ਪੱਕਾ ਬਾਈ ਦਾ, ਹੋਰ ਤਾਂ ਗੱਲ ਕੋਈ। ਲੈ ਵੀ ਦੀਪ ਸਾਹਿਬ, ਲੇਵਾ ਵਿਖਾ ਦੇ ਕਰਾ ਦਿੰਦਾ। ਬਾਰਾਂ ਇੱਕ ਦਾ ਟਾਈਮ ਆ, ਡੇਢ ਵਜੇ ਆਊਗਾ ਮੇਰੇ ਹਿਸਾਬ ਨਾਲ ਹੁਣ, ਜਦੋਂ ਆਪਾਂ ਵੀਡੀਓ ਫਿਲਮਾ ਰਹੇ ਆ ਮਿੱਤਰੋ। ਇਹਦੀ ਕਰਮਾਂ ਵਾਲੀ ਦੀ ਤੇਰਾਂ ਕਿਲੋ ਦੁੱਧ ਆ ਤੇ ਪੰਜਾਂ ਮਹੀਨਿਆਂ ਦੀ ਗੱਭਣ। ਰੇਟ ਤੁਹਾਨੂੰ ਤਿੰਨ ਗਾਵਾਂ ਦਾ ਇਕੱਠੀਆਂ ਦੇ ਕਰਨਾ ਵੀਰ ਹੋਣਿਆਂ ਨੇ। ਅੱਛਾ ਵੀਰੇ, ਗਾਵਾਂ ਦਾ ਹੀ ਨਿਬੇੜ ਦਈਏ ਆਪਾਂ। ਆਹ ਡੱਬੀ ਬਾੜ ਬਾਹਰਲੀ ਜਿਹੜੀ ਬਈ, ਇਹ ਕਿੰਨੇ ਚਿਰ ਦੀ ਗੱਭਣ ਆ?
ਇਹਦੇ ਜੀ ਬਸ ਜੀ ਦੋ ਮਹੀਨੇ ਰਹਿ ਗਏ ਆ।
ਦੋ ਮਹੀਨੇ ਰਹਿ ਗਏ। ਤੇ ਇਹ ਕਿੰਨਵੇਂ ਸੂਏ ਲਈ ਹੁਣ ਸੂਣਾ ਇਹਨੇ?
ਹਾਂਜੀ। ਇਹਨੇ ਮੇਰਾ ਜੀ ਚੌਥੇ ਸੂਆ ਸੂਣਾ।
ਠੀਕ ਆ ਬਾਈ, ਤੇ ਇਹਦਾ ਰੇਟ ਵੀ ਫਿਰ ਤਿੰਨਾਂ ਦਾ ਇਕੱਠੇ ਕਰਨਾ ਬਾਈ?
ਇਕੱਠਿਆਂ ਦਾ ਕਰ ਦਾਂਗੇ ਤਿੰਨਾਂ।
ਤੇ ਉਹ ਵੱਛੀ ਕਿੰਨੇ ਚਿਰ ਦੀ ਆ ਬਾਈ?
ਉਹ ਬੱਚੀ ਇੱਕ ਮਹੀਨਾ ਦੋ, ਇੱਕ ਸਾਲ ਦੋ ਮਹੀਨੇ ਦੀ ਆ।
ਵੀ ਮੰਨ ਲਓ ਚੌਦਾਂ ਮਹੀਨਿਆਂ ਦੀ ਆ।
ਹਾਂ, ਚੌਦਾਂ ਕੁ ਮਹੀਨੇ ਦੀ।
ਠੀਕ ਆ ਬਈ, ਇਹਨਾਂ ਤਿੰਨਾਂ ਦਾ ਰੇਟ ਕੀ ਰਹੂਗਾ ਵੀਰੇ?
ਤਿੰਨਾਂ ਦਾ ਰੇਟ ਆ ਜੀ ਇੱਕ ਦਸ ਕਰ ਦਿੰਦੇ ਆ।
ਇੱਕ ਲੱਖ ਦਸ ਹਜ਼ਾਰ ਰੁਪਈਆ। ਮਾਨਤਾਨ ਹੋ ਜੂ ਮੌਕੇ ਤੇ ਵੀਰੇ?
ਕਰ ਦਾਂਗੇ ਮੌਕੇ।
ਠੀਕ ਹੈ। ਲੈ ਮਿੱਤਰੋ, ਇਹ ਦੋਵਾਂ ਮਹੀਨਿਆਂ ਦੀ ਕੱਚੀ ਆ, ਨਾਲ ਵੱਛੀ ਆ, ਚੌਦਾਂ ਮਹੀਨਿਆਂ ਦੀ ਬਣਨ ਵਾਲੀ ਬਿਲਕੁਲ ਰੈਡੀ। ਤੇ ਉਹ ਡੱਬੀ ਗਾਂ ਥੱਲੇ ਦੁੱਧ ਹੈਗਾ ਤੇਰਾਂ ਕਿਲੋ ਤੇ ਉਹ ਗੱਭਣ ਹੈਗੀ ਪੰਜਾਂ ਮਹੀਨਿਆਂ ਦੀ। ਤਿੰਨਾਂ ਦਾ ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ, ਇਹ ਗਾਈਆਂ ਦਾ ਫਾਈਨਲ ਆ ਮਿੱਤਰੋ। ਹੁਣ ਆ ਜਾਓ ਮੱਝਾਂ ਵਾਲੇ ਪਾਸੇ। ਵੀਰੇ, ਵੱਡੀ ਮੈਂ ਜਿਹੜੀ ਕਿੰਨਵਾਂ ਸੂਆ ਸੂਣਾ ਗਾ?
ਉਹਨੇ ਜੀ ਸੁਣਾ ਮੇਰਾ ਤੀਜਾ ਤੀਜਾ ਸੂ ਸੁਣਾ ਨਾ, ਤੀਜਾ।
ਤੀਜਾ ਸੂਆ ਸੂਣਾ ਹੈ, ਤੀਜੇ ਸੂਏ ਸੂਣਾ ਬਾਈ। ਠੀਕ ਆ। ਅੱਛਾ, ਹੁਣ ਕਿੰਨਾ ਟਾਈਮ ਬਾਕੀ ਪਿਆ ਵੀਰੇ ਉਹਦਾ?
ਉਹਨੂੰ ਬਾਹਰ ਹੀ ਕੱਢ ਦਿੰਦਾ ਬਾਈ, ਖੜ ਜਾ। ਹੈਂ, ਬਾਹਰ ਹੀ ਲੈ ਕੇ ਖੜ ਖੜ ਜਾ ਮੈਂ।
ਬਾਹਰ ਹੀ ਲਿਆ, ਪਿਊਸ ਕਰ ਲਾ। ਲੈ ਜੀ ਮਿੱਤਰੋ, ਆਹ ਬਾਈ ਦੇ ਕੋਲ ਇੱਕ ਵੱਡੀ ਮੈਂ ਆ, ਬਹੁਤ ਚੰਗੇ ਦੁੱਧ ਦੇ ਰਿਕਾਰਡ ਵਾਲੀ ਕਰਮ ਵਾਲੀ। ਇਹਦੇ ਬਾਰੇ ਜਾਣ ਲੈਂਦੇ ਆਪਾਂ ਭਰਾ ਤੋਂ। ਬਣਦੇ ਵੀਰੇ ਇੱਕ ਵਾਰੀ ਇਹਨੂੰ, ਇਹਦੇ ਬਾਰੇ ਪੁੱਛ ਦੇਣਾ ਤੁਹਾਨੂੰ ਸਾਰੀ ਡਿਟੇਲ ਇਹ ਤੋਂ ਜੱਡ। ਪੂਰੀ ਗੁੰਦੀ ਪਈ ਆ ਮੈਂ ਕਰਮ ਵਾਲੀ। ਅੱਛਾ ਵੀਰੇ, ਇਹਨੇ ਕਿੰਨਵਾਂ ਸੂਆ ਸੂਣਾ ਹੁਣ?
ਤੀਜਾ।
ਕਿੰਨਵੇਂ ਕਿੰਨੇ ਟਾਈਮ ਦੀ ਕੱਚੀ ਆ ਇਹ?
ਇਹ ਹੈਗੀ ਆ ਜੀ ਚੌਦਾਂ ਦਿਨਾਂ ਦੀ ਕੱਚੀ।
ਚੌਦਾਂ ਦਿਨਾਂ ਦੀ ਕੱਚੀ, ਫਿਰ ਤਾਂ ਨੇੜੇ ਹੀ ਆ ਕੰਮ ਇਹਦਾ ਹਨਾ ਬਾਈ?
ਹਾਂ, ਨੇੜੇ ਹੀ ਹੈ ਕੰਮ ਇਹਦਾ।
ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਦੁੱਧ ਦਾ ਜੀ ਪ- ਦੂਜੇ ਸੂਏ ਸੋਇਆ ਜੀ, ਚੋਇਆ ਵਾ ਅਠਾਰਾਂ ਲੀਟਰ ਦੁੱਧ।
ਦੂਜੇ ਸੌ ਅਠਾਰਾਂ ਲੀਟਰ ਦੁੱਧ ਚੋਇਆ ਐਨ ਕੰਡੇ ਵਾਲਾ, ਕੰਡੇ ਵਾਲਾ ਚੋਣ ਵਾਲਾ ਹੈ।
ਹਾਂਜੀ ਹਾਂ, ਹਾਂਜੀ, ਕੰਡੇ ਵਾਲਾ। ਹਾਂਜੀ ਹਾਂਜੀ।
ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ?
ਇਹਦਾ ਜੀ ਕਰ ਦੇ ਤੂੰ ਇੱਕ ਸੱਠ
ਇੱਕ ਲੱਖ ਸੱਠ ਹਜ਼ਾਰ ਰੁਪਏ। ਠੀਕ ਹੈ ਵੀਰੇ। ਲੈ ਵੀ ਮਿੱਤਰੋ, ਬੁਰੀ ਚੰਗੀ ਮੈਂ ਆ, ਮੰਨ ਲਓ ਕਹਿਣ ਤੋਂ ਭਾਵ ਕੱਦ ਦੇ ਵਿੱਚ ਤਾਂ ਬਾਹਲੀ ਉੱਚੀ ਲੰਮੀ ਨਾ ਮੰਨਿਆ ਜੇ, ਪਰ ਕਹਿਣ ਤੋਂ ਭਾਵ ਸਮੁੰਦਰ ਮੈਂ ਆ, ਪਰ ਬਾਡੀ ਬੰਦ ਲੈ ਮਿੱਤਰੋ, ਬਾਡੀ ਬਣਤਰ ਦੀ ਮੈਂ ਪੂਰੀ ਖੁੱਲੀ ਡੁੱਲੀ ਆ ਕਰਮਾਂ ਵਾਲੀ, ਓਕੇ ਦੀ ਰਿਪੋਰਟ ਆ, ਬਣਦੀ ਤਣਦੀ ਆ।
ਵਾੜ ਦਿੰਦਾ।
ਮੈਂ ਇਹ ਨਹੀਂ ਹੈਗਾ ਮੂੰਹ ਮੱਥੇ ਲੱਗਦੀ, ਸੋਹਣੀ ਸੁਨੱਖੀ ਮੈਂ ਆ ਜਿੰਨੀ ਹੈਗੀ ਆ। ਰੇਟ ਇੱਕ ਲੱਖ ਸੱਠ ਹਜ਼ਾਰ ਰੁਪਈਆ, ਦੁੱਧ ਦਾ ਰਿਕਾਰਡ ਅਠਾਰਾਂ ਲੀਟਰ ਦਾ, ਚੋਣਾ ਭਾਂਡਾ ਤੁਸੀਂ ਦੇਖਣਾ ਮਿੱਤਰੋ। ਥੱਲੋਂ ਹਜੇ ਕਰਮ ਵਾਲੀ ਥੋੜੀ ਜਿਹੀ ਖਿੜੀ ਆ, ਕਿਉਂਕਿ ਹਜੇ ਸੋਲਾਂ ਦਿਨ ਬਾਕੀ ਆ ਮਿੱਤਰੋ ਇਹਦੇ ਕਰਮ ਵਾਲੀ, ਚੌਦਾਂ ਦਿਨ ਸੌਰੀ। ਅੱਛਾ ਬਾਈ, ਜਿਹੜੀ ਕੰਧ ਵਾਲੀ ਮੈਂ ਆ ਪਰਲੀ ਨਾਲ ਦੀ,
ਇਹ ਨਾ ਜੀ ਆਪਾਂ ਤੁਹਾਨੂੰ ਕਹਿ ਦਈਏ ਵੀ ਇਹ ਹਜੇ ਮਿਲਦੀ ਵੀ ਹੈ ਦੀ ਆ।
ਠੀਕ ਆ, ਕਿੰਨਾ ਦੁੱਧ ਆ ਹੁਣ ਵੀਰੇ?
ਹੁਣ ਦੁੱਧ ਹੈਗਾ ਇਸ ਸਮੇਂ ਇਸ ਟਾਈਮ ਚਾਰ ਕਿਲੋ ਆ ਦੋ ਟਾਈਮ।
ਤੇ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਹੈਗੀ ਆ ਜੀ ਅੱਠਾਂ ਮਹੀਨੇ ਗੱਭਣ।
ਅੱਠਾਂ ਮਹੀਨੇ ਦੀ।
ਹਾਂ,
ਠੀਕ ਆ ਬਾਈ। ਲੈ ਬਈ ਮਿੱਤਰੋ, ਐਦੋਂ ਸੀਲ ਦਾ ਤਾਂ ਫਿਰ ਰੱਬ ਦਾ ਨਾਂ ਹੀ ਆ। ਹੁਣ ਅੱਠਾਂ ਮਹੀਨੇ ਦੀ ਗੱਭਣ ਹੋ ਕੇ ਵੀ ਚਾਰ ਕਿੱਲੋ ਦੁੱਧ ਦੇਈ ਜਾਂਦੀ ਹਜੇ ਕਰਮਾਂ ਵਾਲੀ। ਤੇ ਲੈ ਵੀ ਦੀਪ ਸਿੰਘ ਵਿਖਾ ਦੇ, ਮੈਂ ਟਿਕਾਣੇ ਦੀ ਆ। ਕੋਈ ਚੱਲ ਕੋਈ ਘਰੇ ਰੱਖਣ ਵਾਲਾ ਭਰਾ ਲੈ ਜੂਗਾ, ਇਹਨਾਂ ਨੇ ਤਾਂ ਵੇਚਣੀ ਆ। ਇਹਦਾ ਰੇਟ ਕੀ ਰਹੂਗਾ ਬ੍ਰਦਰ?
ਇਹਦਾ ਵੀ ਕਰ
ਲਿਆ ਬਈ, ਇਹਨੂੰ ਵੀ ਬਾਹਰ ਹੀ ਕੱਢ ਲਿਆ ਵੀਰ। ਹੈ ਵੀਰੇ, ਇਹਦਾ ਰੇਟ ਬਾਈ?
ਇਹਦਾ ਜੀ ਅੱਸੀ ਹਜ਼ਾਰ ਰੁਪਏ ਰੇਟ।
ਅੱਸੀ ਹਜ਼ਾਰ। ਠੀਕ ਆ ਵੀ। ਲੈ ਵੀ ਮਿੱਤਰੋ, ਇਹਦਾ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ, ਬਣਦੀ ਬਸ ਉੱਥੇ ਬਣਦੀ ਲੈ ਜੀ, ਕੋਈ ਗੱਲ ਮੋੜ ਲਾ ਇੱਥੇ ਕਮਾਲ। ਚਾਰ ਕਿਲੋ ਦੁੱਧ ਵੀ ਦੇਈ ਜਾਂਦੀ, ਅੱਠਾਂ ਮਹੀਨਿਆਂ ਦੀ ਗੱਭਣ ਵੀ ਹੈ। ਹੈਂ, ਕਿਆ ਬਾਤ, ਲੇਵਾ ਲੂਆ ਚੰਗਾ ਪਿਆ ਥੱਲੇ ਹਨਾ ਬਈ।
ਹਾਂਜੀ
ਦੁੱਧ ਤਾਜੀ ਕਿੰਨਾ ਦੇ ਜਾਂਦੀ ਬਈ?
ਹਾਂਜੀ।
ਤਾਜੀ ਦੁੱਧ?
ਤਾਜੀ ਦੁੱਧ ਤਾਂ ਜੀ ਚੌਦਾਂ ਕਿਲੋ ਦੇ ਜਾਂਦੀ ਦਾ।
ਠੀਕ ਆ ਬਈ, ਓਕੇ ਫਿਰ ਤਾਂ ਯਾਰ ਬਣਦੇ ਬਈ, ਲੈ ਜਾ ਬਸ, ਕੋਈ ਗੱਲ ਨਹੀਂ। ਬਰੀਕ ਆ ਮੈਂ ਚੰਗੀ ਆ ਬਈ। ਹੂੰ। ਇਹਦੀ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ, ਮਾਨਤਨ ਖੁੱਲਾ ਡੁੱਲਾ ਕਰਦੀ ਚੰਗਾ।
ਚੰਗਾ ਚੰਗਾ।
ਹਾਂ, ਲੈ ਬਈ ਓਕੇ ਜਮਾਂ ਮਿੱਤਰੋ। ਇਹ ਸਾਰੇ ਜਾਨਵਰ ਬਾਈ ਦੇ ਮਿੱਤਰੋ ਬਾਹਰ ਜਾਣ ਕਰਕੇ ਵਿਕਾਊ ਆ। ਬਾਈ ਦਾ ਨੰਬਰ ਤੁਸੀਂ ਆਪਾਂ ਨੋਟ ਕਰਾ ਦਾਂਗੇ ਤੁਹਾਨੂੰ, ਉਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਰੇ ਨੰਬਰ ਕਿੰਨਾ ਆਪਣਾ ਬਾਈ?
ਨੰਬਰ ਮੇਰਾ ਹੈਗਾ ਬਾਈ ਸਤਾਨਵੇਂ ਅੱਠ ਚੌਦਾਂ ਛੱਬੀ ਨੌ ਪੈਂਤੀ।
ਇੱਕ ਵਾਰੀ ਹੋਰ ਬੋਲ ਦੇ ਜੀ।
ਸਤਾਨਵੇਂ ਅੱਠ ਚੌਦਾਂ ਛੱਬੀ ਨੌ ਪੈਂਤੀ।
ਸਤਾਨਵੇਂ ਅੱਠ ਸੌ ਚੌਦਾਂ ਛੱਬੀ ਨੌ ਪੈਂਤੀ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ।
ਛੱਬੀ ਨੌ ਪੈਂਤੀ। ਪੈਂਤੀ।
ਨੰਬਰ ਸਕਰੀਨ ਦੇ ਉੱਤੇ ਆ ਮਿੱਤਰੋ। ਪਿੰਡ ਦੌਲਤਪੁਰਾ ਉੱਚਾ ਤੇ ਜ਼ਿਲ੍ਹਾ ਲੱਗਦਾ ਬਾਈ ਨੂੰ ਜਿਹੜਾ ਨੂੰ ਮੋਗਾ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ।